ਧਿਆਨ ਹੁਣ ਤੁਹਾਡੇ ਇਸ ਸਟਰਗਲ ਨੇ ਖਿੱਚ ਲਿਆ। ਅੱਜ ਦਾ ਇਕੱਠ ਦੱਸਦਾ ਤੇ ਭਰਾਤਰੀ ਜਥੇਬੰਦੀਆਂ ਦੀ ਸ਼ਮੂਲੀਅਤ ਦੱਸਦੀ ਆ ਵੀ ਤੁਹਾਡਾ ਜਿਹੜਾ ਇਹ ਸਟਰਗਲ ਆ, ਇਹ ਸਹੀ ਦਿਸ਼ਾ ਵਿੱਚ ਅੱਗੇ ਵਧ ਰਿਹਾ। ਤੁਹਾਡੀ ਜਿਹੜੀ ਇਹ ਲਾਮਬੰਦੀ ਆ, ਇਹ ਦਿਨੋਂ ਦਿਨ ਵਧ ਰਹੀ ਆ। ਸਾਥੀਓ, ਜਦੋਂ ਤੁਸੀਂ ਆਪਦਾ ਰੁਜ਼ਗਾਰ ਪੱਕਾ ਕਰਾਉਣ ਵਾਸਤੇ, ਸੁਸਾਇਟੀ ਨੂੰ ਭੰਗ ਕਰਾਉਣ ਵਾਸਤੇ ਲੜ ਰਹੇ ਆ, ਤੁਸੀਂ ਆਪਦੀ ਇਸ ਲੜਾਈ ਨੂੰ ਇਸ ਐਂਗਲ ਤੋਂ ਲਓ ਵੀ ਅਸੀਂ ਸਿੱਖਿਆ ਵਿਭਾਗ ਦੇ ਨਿੱਜੀਕਰਨ ਦੇ ਖਿਲਾਫ ਲੜ ਰਹੇ ਆ, ਅਸੀਂ ਸਿੱਖਿਆ ਵਿਭਾਗ ਨੂੰ ਤੋੜਨ ਦੇ ਖਿਲਾਫ ਲੜ ਰਹੇ ਆ, ਤੁਸੀਂ ਸਮੁੱਚੇ ਸਿੱਖਿਆ ਅਧਿਆਪਕ ਦੀ ਲੜਾਈ ਲੜ ਰਹੇ ਆ। ਇਹਦੇ ਨਾਲ ਨਾਲ ਜਦੋਂ ਹੁਣ ਪਿਛਲੇ ਦਿਨਾਂ ਦੇ ਵਿੱਚ ਲਗਭਗ ਤਿੰਨ ਜਾਂ ਚਾਰ ਦਸੰਬਰ ਨੂੰ ਉਹਨਾਂ ਨੇ ਨਵੇਂ ਸਰਵਿਸ ਰੂਲ ਸੁਸਾਇਟੀ ਦੇ ਵਿੱਚ ਬਣਾ ਕੇ ਐਸਐਸਏ ਦੀ ਵੈਬਸਾਈਟ ਦੇ ਉੱਤੇ ਲੋਡ ਕੀਤੇ ਆ, ਤੁਸੀਂ ਚੰਗਾ ਰੋਹ ਦਿਖਾਇਆ। ਇਹ ਸਪਸ਼ਟ ਰੂਪ ਦੇ ਵਿੱਚ ਅਸੀਂ ਤੁਹਾਨੂੰ ਡੀਟੀਐਫ ਵੱਲੋਂ ਕਹਿੰਦੇ ਆ ਵੀ ਜੇ ਕੰਪਿਊਟਰ ਅਧਿਆਪਕਾਂ ਦੇ ਵਿੱਚ ਸੁਸਾਇਟੀ ਬਣ ਗਈ, ਸੁਸਾਇਟੀ ਦੇ ਵਿੱਚ ਸਰਵਿਸ ਰੂਲ ਬਣ ਗਏ, ਤਾਂ ਭਵਿੱਖ ਵਿੱਚ ਕਦੇ ਵੀ ਜਿਹੜੇ ਅਧਿਆਪਕ ਪੱਕੇ ਭਰਤੀ ਨਹੀਂ ਹੋਣਗੇ। ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜੀ ਸਾਰੀ ਭਰਤੀ ਉਹ ਸੁਸਾਇਟੀਆਂ ਦੇ ਵਿੱਚ ਹੋਊਗੀ। ਅਸੀਂ ਉਹ ਜਿਹੜੇ ਸੁਸਾਇਟੀ 'ਚ ਬਣਾਏ ਸਰਵਿਸ ਰੂਲ ਵੀ ਪੜ੍ਹੇ ਆ, ਉਹਨਾਂ ਸਰਵਿਸ ਰੂਲਾਂ ਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਤੁਹਾਡੇ ਤੇ ਪੰਜਾਬ ਸਿਵਲ ਸਰਵਿਸ ਰੂਲ ਲਾਗੂ ਹੋਣਗੇ, ਤੁਹਾਨੂੰ ਪੁਰਾਣੀ ਪੈਨਸ਼ਨ ਮਿਲੂਗੀ, ਤੁਹਾਨੂੰ ਡੀਏ ਮਿਲੂਗਾ, ਤੁਹਾਡੇ ਤੇ ਪੇ ਕਮਿਸ਼ਨ ਲਾਗੂ ਹੋਊਗਾ। ਇਸ ਕਰਕੇ ਸਾਥੀਓ, ਜਿਹੜੀ ਤੁਹਾਡੀ ਸਹੀ ਦਿਸ਼ਾ ਦੀ ਲੜਾਈ ਆ, ਤੁਹਾਡੀ ਲੜਾਈ ਆ ਵੀ ਤੁਹਾਡਾ ਸਿੱਖਿਆ ਵਿਭਾਗ ਦੇ ਵਿੱਚ ਪੂਰਨ ਰੂਪ ਦੇ ਵਿੱਚ ਮਰਜਰ ਹੋਵੇ। ਉੱਨੀ ਸਾਲ ਤੋਂ ਜਦੋਂ ਤੁਸੀਂ ਇਹ ਸੰਤਾਪ ਹੰਢਾ ਰਹੇ ਆ, ਕੱਲਾ ਇਹ ਨਹੀਂ, ਇੱਥੇ ਭਰਤੀ ਹੋਣ ਵਾਲੇ ਹਰ ਇੱਕ ਅਧਿਆਪਕ ਨੇ ਸੰਤਾਪ ਇਹ ਹੰਢਾਇਆ। ਜਿਹੜੇ ਕਹਿੰਦੇ ਸੀ ਵੀ ਅਸੀਂ ਇਨਕਲਾਬ ਲੈ ਕੇ ਆਉਣਾ, ਆਹ ਇਨਕਲਾਬ ਆ। ਲਾਰੇ ਲਾਉਣ ਤੋਂ ਬਾਅਦ ਇੰਨੇ ਚਿਰ ਦੇ ਵਿੱਚ ਕੰਪਿਊਟਰ ਅਧਿਆਪਕਾਂ ਦੀ ਨਹੀਂ ਸੁਣੀ ਗਈ। ਪਰਸੋਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਪਾਰਲੀਮੈਂਟ ਦੇ ਵਿੱਚ ਬੋਲੀ ਜਾਂਦਾ ਸੀ ਵੀ ਜੇ ਦੇਸ਼ ਦੇ ਵਿੱਚ ਮੋਦੀ ਇੱਕ ਦੇਸ਼ ਇੱਕ ਇਲੈਕਸ਼ਨ ਲੈ ਕੇ ਆ ਰਿਹਾ, ਤਾਂ ਦੇਸ਼ ਦੇ ਵਿੱਚ ਇੱਕ ਸਿੱਖਿਆ ਨੀਤੀ ਲਾਗੂ ਹੋਵੇ। ਉਹਨੂੰ ਬੇਵਕੂਫ ਨੂੰ ਪਤਾ ਨਹੀਂ ਵੀ ਤੁਹਾਡੀ ਪਾਰਟੀ ਦੀ ਲਾਈਨ ਕੀ ਆ। ਇੱਕ ਦੇਸ਼ ਦੇ ਵਿੱਚ ਇੱਕ ਸਿੱਖਿਆ ਨੀਤੀ ਕਦੇ ਵੀ ਲਾਗੂ ਨਹੀਂ ਹੋ ਸਕਦੀ। ਇਹ ਦੇਸ਼ ਬਹੁਤ ਵਿਭਿੰਨਤਾ ਵਾਲਾ, ਅਲੱਗ-ਅਲੱਗ ਰੰਗਾਂ ਵਾਲਾ, ਅਲੱਗ-ਅਲੱਗ ਅਲੱਗ-ਅਲੱਗ ਫੁੱਲਾਂ ਵਾਲਾ ਦੇਸ਼ ਆ। ਜੇ ਪੰਜਾਬ ਦੇ ਵਿੱਚ ਐਜੂਕੇਸ਼ਨ ਪਾਲਿਸੀ ਖੇਤੀ ਦੇ ਆਧਾਰ ਤੇ ਹੋਊਗੀ ਤੇ ਦੱਖਣ ਦੇ ਵਿੱਚ ਜਿਹੜੀ ਐਜੂਕੇਸ਼ਨ ਪਾਲਿਸੀ ਹੋਰ ਢੰਗ ਦੀ ਹੋਊਗੀ। ਜੇ ਜੇ ਪੰਜਾਬ ਦੇ ਵਿੱਚ ਐਜੂਕੇਸ਼ਨ ਪਾਲਿਸੀ ਇੱਥੋਂ ਦੀਆਂ ਭੂਗੋਲ ਭੂਗੋਲਿਕ ਹਾਲਤਾਂ ਨੂੰ ਦੇਖ ਕੇ ਬਣਾਈ ਜਾਊਗੀ, ਤਾਂ ਬੰਬਈ ਦੇ ਵਿੱਚ ਜਿਹੜੀ ਐਜੂਕੇਸ਼ਨ ਪਾਲਿਸੀ ਹੋਊਗੀ, ਉਹ ਇੰਡਸਟਰੀ ਨੂੰ ਦੇਖ ਕੇ ਬਣਾਈ ਜਾਊਗੀ। ਜਿਹੜਾ ਮੁੱਖ ਮੰਤਰੀ ਆ, ਉਹ ਜਮਾਂ ਹੀ ਸਪਸ਼ਟ ਨਹੀਂ, ਇਹ ਬਿਲਕੁਲ ਕਲੀਅਰ ਆ। ਜਿਹੜਾ ਬੰਦਾ ਦੋ ਵਾਰ ਬੀਕਾਮ ਦੇ ਵਿੱਚੋਂ ਫੇਲ ਹੋ ਗਿਆ ਹੋਵੇ, ਜਿਹੜਾ ਆਪਦੀ ਗ੍ਰੈਜੂਏਸ਼ਨ ਦੀ ਪੜ੍ਹਾਈ ਨਾ ਪੂਰੀ ਕਰ ਸਕਿਆ ਹੋਵੇ, ਉਹ ਜੇ ਅਸੀਂ ਕਹਿੰਦੇ ਆ ਡੀਟੀਐਫ ਪੰਜਾਬ ਤੋਂ ਵੀ ਜਿੰਨੇ ਵੀ ਸਿਵਲ ਸਰਵਿਸ ਰੂਲ ਆ, ਕਿਸੇ ਇੱਕ ਸਿਵਲ ਸਰਵਿਸ ਰੂਲ ਨੂੰ ਇੱਥੋਂ ਦਾ ਮੁੱਖ ਮੰਤਰੀ ਐਕਸਪਲੇਨ ਕਰਦੇ, ਅਸੀਂ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿਆਂਗੇ। ਇਸ ਕਰਕੇ ਕੰਪਿਊਟਰ ਅਧਿਆਪਕ ਸਾਥੀਓ, ਇਹ ਮੰਨ ਕੇ ਚੱਲਿਆ ਕਰੋ ਵੀ ਲੰਮਾ ਲੜਨਾ ਪਊਗਾ। ਕੰਪਿਊਟਰ ਅਧਿਆਪਕ ਲੜਨ ਦਾ ਰੌਂ ਇਰਾਦਾ ਬਣਾਇਆ, ਅਗਲੇ ਛੇ ਸੱਤ ਮਹੀਨਿਆਂ ਤੱਕ ਲੜਨ ਦਾ ਰੌਂ ਇਰਾਦਾ ਬਣਾਓ। ਇੱਥੇ ਪਹਿਲਾਂ ਵੀ ਜਿੰਨੀਆਂ ਭਰਤੀਆਂ ਹੋ ਚੁੱਕੀਆਂ, ਇੱਥੇ ਸਤਾਈ ਸਤਾਈ ਸਾਲ ਤੋਂ ਮਾਸਟਰ ਕੇਡਰ 'ਚ ਨੌਕਰੀ ਕਰਦੇ, ਜਦੋਂ ਲੈਕਚਰਰ ਬਣੇ ਆ ਤਿੰਨ ਸੌ ਕਿਲੋਮੀਟਰ ਦੂਰ ਸਟੇਸ਼ਨ ਦਿੱਤਾ। ਇੱਥੇ ਤੇਈ ਤੇਈ ਸਾਲ ਤੋਂ ਈਟੀਟੀ ਤੇ ਜਦੋਂ ਮਾਸਟਰ ਕੇਡਰ ਦੀਆਂ ਪ੍ਰਮੋਸ਼ਨਾਂ ਕੀਤੀਆਂ, ਤਿੰਨ ਤਿੰਨ ਜ਼ਿਲ੍ਹੇ ਉਹਨਾਂ ਨੂੰ ਟਪਾਤੇ। ਸਾਥੀਓ, ਇੱਥੇ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਲਈ ਕਿਵੇਂ ਚੜ੍ਹੀ ਵੀ ਆ ਸਰਕਾਰ, ਕਿਵੇਂ ਪੀਐਮ ਸ਼੍ਰੀ ਮੂਹਰੇ ਗੋਡੇ ਟੇਕੇ ਆ। ਦਸ ਤਰੀਕ ਨੂੰ ਅਸੀਂ ਸਿੱਖਿਆ ਮੰਤਰੀ ਪੰਜਾਬ ਨਾਲ ਮੀਟਿੰਗ ਕਰਕੇ ਆਏ ਆ। ਉਹ ਸਪਸ਼ਟ ਕਹਿਤਾ ਉਹਨੇ ਵੀ ਅਸੀਂ ਕੋਈ ਜਿਹੜੀ ਹੋਣ ਵਾਲੀ ਪ੍ਰਮੋਸ਼ਨ ਹੋਵੇ, ਨਵੀਂ ਭਰਤੀ ਹੋਵੇ, ਉਹਦੇ ਵਿੱਚ ਨਾ ਤਾਂ ਮਿਡਲ ਸਕੂਲ ਅਸੀਂ ਅੱਜ ਦੇਈਏ ਨਾ ਕੱਲ੍ਹ ਨੂੰ ਦੇਈਏ। ਇਸ ਕਰਕੇ ਚੌਵੀ ਸੌ ਮਿਡਲ ਸਕੂਲਾਂ ਦਾ ਜਿਹੜਾ ਭੋਗ ਪਾਉਣ ਦੀ ਤਿਆਰੀ ਆ। ਚੌਵੀ ਸੌ ਮਿਡਲ ਸਕੂਲਾਂ ਦਾ ਭੋਗ ਪਾਉਣ ਦਾ ਮਤਲਬ ਦਸ ਹਜ਼ਾਰ ਜਿਹੜੀ ਮਾਸਟਰ ਕੇਡਰ ਦੀ ਪੋਸਟ ਜਾਊਗੀ। ਇਹੋ ਜਿਹੀ ਲੜਾਈ ਜੇ ਤੁਹਾਨੂੰ ਲੱਗੇ ਵੀ ਸਿੱਖਿਆ ਵਿਭਾਗ ਦੇ ਵਿੱਚ ਮਰਜ ਹੋਣ ਨਾਲ ਤੁਹਾਡੀ ਲੜਾਈ ਖਤਮ ਹੋ ਜਾਊਗੀ, ਇਹ ਲੜਾਈ ਨਹੀਂ ਖਤਮ ਹੋਣੀ। ਮੈਂ ਤੁਹਾਨੂੰ ਵਧਾਈ ਦਿੰਦਾ, ਕਦੇ ਈਟੀਟੀ ਵਾਲੇ ਵੀ ਲੜੇ ਆ, ਐਸਐਸਏ ਰਮਸਾ ਨੇ ਇਥੋਂ ਹਰਦੀਪ ਟੋਡਰਪੁਰ ਬੋਲ ਕੇ ਗਿਆ, ਬਹੁਤ ਸ਼ਾਨਾ ਮਤਾ ਬੇਮਿਸਾਲ ਘੋਲ ਲੜਿਆ। ਉਹਦੀਆਂ ਵੀ ਸਰਕਾਰ ਤਿੰਨ ਸੁਸਾਇਟੀਆਂ ਬਣਾਉਣੀ ਚਾਹੁੰਦੀ ਸੀ, ਐਸਐਸਏ ਦੀ ਸੁਸਾਇਟੀ ਬਣਾਉਣੀ ਚਾਹੁੰਦੀ ਸੀ, ਰਮਸਾ ਦੀ ਬਣਾਉਣੀ ਚਾਹੁੰਦੀ ਸੀ, ਆਦਰਸ਼ ਸਕੂਲਾਂ ਦੀ ਬਣਾਉਂਦੀ ਸੀ। ਪੰਜਾਬ ਦੀ ਸਮੁੱਚੀ ਇਨਕਲਾਬੀ ਜਮਹੂਰੀ ਲਹਿਰ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਟਰਗਲ ਦੇ ਐਸੇ ਜਜ਼ਬੇ ਦਿਖਾਏ, ਉਹ ਸਿੱਖਿਆ ਵਿਭਾਗ ਦੇ ਵਿੱਚ ਮਰਜ ਹੋਏ। ਪੰਜਾਬ ਦੀ ਸਮੁੱਚੀ ਅਧਿਆਪਕ ਲਹਿਰ, ਸਮੁੱਚੀ ਜਮਹੂਰੀ ਇਨਕਲਾਬੀ ਲਹਿਰ ਤੁਹਾਡੇ ਨਾਲ ਆ। ਜਦੋਂ ਤੁਸੀਂ ਲੜ ਰਹੇ ਆ ਇਸ ਸਟਰਗਲ ਦੇ ਵਿੱਚ ਡੀਟੀਐਫ ਪੰਜਾਬ ਨੂੰ ਆਪਣੇ ਅੰਗ ਸੰਗ ਪਾਓਗੇ। ਸਾਡੇ ਛੋਟੇ ਭਰਾ, ਅੰਦਰਲੀ ਗੱਲ ਵੀ ਆ, ਇੱਕ ਗੱਲ ਤੁਹਾਨੂੰ ਹੋਰ ਕਹਿਣੀ ਚਾਹੁੰਦੇ ਆ। ਅਸੀਂ ਕਿਉਂ ਲੜਦੇ ਆ, ਅਸੀਂ ਸਟਰਗਲਾਂ 'ਚ ਕਿਉਂ ਆਉਂਦੇ ਆ, ਅਸੀਂ ਦਿਹਾੜੀਆਂ ਭੰਨਦੇ ਆ, ਟਾਈਮ ਖਰਾਬ ਕਰਦੇ ਆ, ਬੱਚੇ ਰੁਲਦੇ ਆ, ਮਾਪੇ ਰੁਲਦੇ ਆ, ਬਜ਼ੁਰਗ ਹੋ ਗਏ। ਕੰਪਿਊਟਰ ਅਧਿਆਪਕਾਂ ਨੂੰ ਮੈਂ ਦੇਖਦਾ ਪੰਤਾਲੀ ਪੰਤਾਲੀ ਸਾਲ ਹੋ ਗਏ, ਪੰਜਾਹ ਪੰਜਾਹ ਸਾਲ ਦੀ ਉਮਰ ਟੱਪ ਗਏ, ਫੱਕਾ ਫੱਕਾ ਗੋਲੀਆਂ ਦਾ ਖਾਈ ਜਾਂਦੇ ਆ। ਜ਼ਿੰਦਗੀ ਨੂੰ ਬਹੁਤ ਚੰਗਾ ਬਣਾਉਣ ਲਈ ਲੜ ਰਹੇ ਆ, ਜੀਵਨ ਨੂੰ ਬਹੁਤ ਸੋਹਣਾ ਬਣਾਉਣ ਲਈ ਲੜ ਰਹੇ ਆ। ਪਰ ਸਾਡੀ ਸਲਾਹ ਇਹ ਵੀ ਜੀਵਨ ਨੂੰ ਮਰਨ ਵਾਸਤੇ ਜਾਂ ਜੀਵਨ ਨੂੰ ਖਤਮ ਕਰਨ ਵਾਸਤੇ ਇਹੋ ਜਿਹੀ ਕੋਈ ਲੜਾਈ ਨਹੀਂ। ਜੇ ਤੁਸੀਂ ਲੜਨਾ, ਸਰਕਾਰ ਨੂੰ ਹਰਾਉਣਾ, ਜਿਹੜਾ ਇਹ ਸਟਰਗਲ ਆ, ਜਿਹੜਾ ਇਹ ਘੋਲ ਆ, ਤੁਹਾਨੂੰ ਥੱਲੇ ਲਿਜਾਣਾ ਪਊਗਾ। ਇੱਕ ਸੂਬੇ ਦੀ ਰੈਲੀ ਨਾਲ ਨਹੀਂ ਇਹ ਕਾਨੂੰਨ ਵਾਪਸ ਹੋਣੇ।
ਜਾਂ ਤੁਹਾਡੇ ਤੇ ਸਰਵਿਸ ਰੂਲ ਨਹੀਂ ਵਾਪਸ ਹੋਣੇ। ਤੁਹਾਨੂੰ ਇਸ ਸਟਰਗਲ ਨੂੰ ਬਲਾਕਾਂ ਦੇ ਵਿੱਚ ਲਿਜਾਣਾ ਪਊਗਾ, ਤੁਹਾਨੂੰ ਇਸ ਸਟਰਗਲ ਨੂੰ ਜ਼ਿਲ੍ਹਿਆਂ 'ਚ ਲਿਜਾਣਾ ਪਊਗਾ, ਐਮਐਲਏ ਦੇ ਘਿਰਾਓ ਕਰਨੇ ਪੈਣਗੇ। ਇਹਦੇ ਨਾਲ ਨਾਲ ਤੁਹਾਡੇ ਨਾਲ ਜਿੰਨੇ ਅਧਿਆਪਕ ਕੰਮ ਕਰਦੇ ਆ, ਉਹਨਾਂ ਨੂੰ ਆਪਣੇ ਨਾਲ ਜੋੜਨਾ ਪਊਗਾ। ਇਹਦੇ ਨਾਲ ਨਾਲ ਜਿਹੜੇ ਤੁਹਾਡੇ ਕੋਲ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਜਿਹੜੇ ਮਜ਼ਦੂਰਾਂ ਦੇ, ਕਿਸਾਨਾਂ ਦੇ ਬੱਚੇ ਪੜ੍ਹਦੇ ਆ, ਤੁਸੀਂ ਸਾਰੇ ਜਾਣਦੇ ਆ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਕਿਹਨਾਂ ਦੇ ਬੱਚੇ ਆ? ਛੋਟੀ ਕਿਸਾਨੀ ਦੋ ਤਿੰਨ ਚਾਰ ਏਕੜ ਵਾਲੀ ਜਾਂ ਮਜ਼ਦੂਰਾਂ ਦੀ। ਤੁਸੀਂ ਸੁਣਿਆ ਕਦੇ ਤੁਹਾਡੇ ਕੋਲ ਪੰਜਾਹ ਕਿੱਲੇ ਵਾਲੇ, ਸੱਤਰ ਕਿੱਲੇ ਵਾਲੇ ਬੱਚੇ ਪੜ੍ਹਦੇ ਹੋਣ? ਉਹਨਾਂ ਦੇ ਕਿਸੇ ਦੇ ਬੱਚੇ ਤੁਹਾਡੇ ਕੋਲ ਨਹੀਂ ਪੜ੍ਹਦੇ। ਫਿਰ ਜਿਹੜੇ ਲੋਕਾਂ ਦੇ ਤੁਹਾਡੇ ਕੋਲੇ ਬੱਚੇ ਪੜ੍ਹਦੇ ਆ, ਪੰਜਾਬ ਦੀ ਛੋਟੀ ਕਿਸਾਨੀ ਤੇ ਮਜ਼ਦੂਰ ਲਹਿਰ ਦੇ, ਉਹਨਾਂ ਸਾਰਿਆਂ ਨੂੰ ਤੁਹਾਨੂੰ ਨਾਲ ਰਲਾਉਣਾ ਪਊਗਾ। ਉਹਨਾਂ ਨੂੰ ਦੱਸਣਾ ਪਊਗਾ ਵੀ ਅਸੀਂ ਉੱਨੀ ਸਾਲਾਂ ਦੇ ਵਿੱਚ ਅਸੀਂ ਕੱਚੇ ਆ। ਇਹ ਤੋਂ ਬਾਅਦ ਸਾਡੇ ਕੱਚੇ ਹੋਣ ਦਾ ਗੱਲ ਨਹੀਂ, ਇਹ ਸਫਲ ਵੇਚਣ ਦੀ ਗੱਲ ਹੋਊਗੀ, ਇਹ ਸਕੂਲਾਂ ਨੂੰ ਖਤਮ ਕਰਨ ਦੀ ਤਿਆਰੀ ਹੋਊਗੀ। ਇਸ ਕਰਕੇ ਕੰਪਿਊਟਰ ਅਧਿਆਪਕ ਸਾਥੀਓ, ਤੁਹਾਨੂੰ ਵੱਡੀ ਏਕਤਾ ਦੀ, ਰਲ ਕੇ ਇਕੱਠਾ ਸੰਘਰਸ਼, ਲਗਾਤਾਰ ਸੰਘਰਸ਼ ਕਰਨ ਦੀ ਲੋੜ ਆ। ਜਦੋਂ ਤੁਸੀਂ ਇਸ ਸੰਘਰਸ਼ ਦੇ ਰਾਹ ਤੇ ਪਾਓਗੇ, ਡੀਟੀਐਫ ਪੰਜਾਬ ਤੁਹਾਡੇ ਹਮੇਸ਼ਾ ਅੰਗ ਸੰਗ ਹੋਊਗੀ। ਬਹੁਤ ਬਹੁਤ ਧੰਨਵਾਦ।